ਤੰਦਾ ਦਿਲ ਦੀ ਗ੍ਰੈਟੀ ਦੇ ਵਿੱਚੋਂ ਧੰਨਵਾਦ ਔਰ ਤੁਹਾਨੂੰ ਸਾਰਿਆਂ ਨੂੰ ਵੈਲਕਮ ਸਾਥੀਓ ਜਿਸ ਦਿਨ ਦੀ ਆਵਾਦੀ ਪਾਰਟੀ ਦੀ ਭਵੰਤਵਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ ਸਵਾ 3 ਸਾਲ ਪਹਿਲਾਂ ਉਸ ਦਿਨ ਤੋਂ ਹੀ ਲੋਕਾਂ ਨੂੰ ਬੈਸਟ ਪੋਸੀਬਲ ਸਰਵਿਸੇਸ ਦੇਣ ਦੇ ਲਈ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਸਾਡਾ ਡਿਪਾਰਟਮੈਂਟ ਹੈ ਜਿਹੜਾ ਗੁੱਡ ਗਵਰਨੈਂਸ ਐਂਡ ਆਈਟੀ ਇਹੇ ਲੋਕਾਂ ਨੂੰ ਸਰਵਿਸੇਸ ਦੇਣ ਦੇ ਲਈ ਜਿਹੜੇ ਕਿ ਸੇਵਾ ਕੇਂਦਰ ਚਲਾਉਣ ਦੀ ਜ਼ਿੰਮੇਵਾਰੀ ਹੈ ਸਾਡੇ ਡਿਪਾਰਟਮੈਂਟ ਦੇ ਉੱਪਰ ਉਦੇ ਵਿੱਚੋਂ ਲੋਕਾਂ ਨੂੰ ਬਿਹਤਰੀਨ ਸਹੂਲਤਾਂ ਦੇਣ ਦੇ ਲਈ ਵਚਨਬੱਧ ਹੈ ਇਹਦੇ ਲਈ ਰੈਗੂਲਰ ਤੌਰ ਦੇ ਉੱਪਰ ਰਿਵਿਊ ਮੀਟਿੰਗਸ ਦੇ ਜਿਹੜੀਆਂ ਉਹ ਮਹਿਕਮੇ ਦੀਆਂ ਸਾਰੇ ਡਿਪਟੀ ਕਮਿਸ਼ਨਰਸ ਦੇ ਨਾਲ ਉਹ ਹੁੰਦੀਆਂ ਰਹਿੰਦੀ ਨੇ ਅੱਜ ਵੀ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰਸ ਦੇ ਨਾਲ ਸਾਡੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਮੀਟਿੰਗ ਹੋਈਏ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਪੰਜਾਬ ਦੇ ਵਿੱਚ ਸਰਵਿਸ ਡਿਲੀਵਰੀ ਟੂ ਸਿਟੀਜ਼ਨਸ ਆਮ ਲੋਕਾਂ ਨੂੰ ਸਹੂਲਤਾਂ ਮਹਈਆ ਕਰਾਉਣ ਦੇ ਵਿੱਚ ਸੇਵਾ ਕੇਂਦਰਾਂ ਦੇ ਜ਼ਰੀਏ ਉਹਦੀ ਜਿਹੜੀ ਪੈਂਡੈਂਸੀ ਹੈ ਉਹ ਲੋਇਸਟ ਇਨ ਦਾ ਕੰਟਰੀ ਹੈ ਫੋਰ ਐਗਜ਼ਾਮਪਲ ਅੱਜ ਤੱਕ 1 ਸਾਲ ਦੇ ਵਿੱਚ ਪਿਛਲੇ ਸਾਲ 18 ਜੂਨ 24 ਤੋਂ ਲੈ ਕੇ ਅੱਜ 17 ਜੂਨ ਤੱਕ ਕੱਲ ਤੱਕ 48,85,659 ਲੋਕਾਂ ਨੇ ਅਪਲਾਈ ਕੀਤਾ ਜਿਦੇ ਚੋ 5868 ਸਰਵਿਸ ਲੋਕਾਂ ਨੇ ਸਰਵਿਸ ਨੇ ਜਿਹੜੀਆਂ ਯਾਨੀ ਕਿ ਪੁਆਇੰਟ .12% ਪੁਆਇੰਟ 12% ਲੋਕਾਂ ਨੇ ਸਰਵਿਸਿਸ ਨੇ ਜਿਹੜੀਆਂ ਉਹ ਬਿਯੋਂਡ ਟਾਈਮ ਲਾਈਨ ਡਿਲੇਡ ਨੇ ਇਹਦਾ ਮਤਲਬ ਇਹ ਹੈ ਕਿ ਜੇ 100 ਬੰਦਿਆਂ ਨੇ ਅਪਲਾਈ ਕੀਤਾ ਤਾਂ ਇੱਕ ਬੰਦੇ ਦਾ ਕੰਮ ਵੀ 20 ਦਿਨਾਂ ਤੋਂ ਉੱਪਰ ਨਹੀਂ ਗਿਆ ਹੈਗਾ 20 ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਸਰਵਿਸ ਹੈ ਉਹ ਦਿੱਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਲੋਕਾਂ ਨੂੰ ਦੇ ਖੱਜਲ ਖਵਰੀ ਔਰ ਕਰਪਸ਼ਨ ਨੂੰ ਖਤਮ ਕਰ ਦੇ ਲਈ ਸਾਡੇ ਸੂਬੇ ਦੇ ਵਿੱਚ ਜਿੰਨੇ ਪਟਵਾਰੀ ਨੇ ਜਿੰਨੇ ਐਮਸੀ ਸਰਪੰਚ ਔਰ ਨੰਬਰਦਾਰ ਉਹਨਾਂ ਨੂੰ ਔਨ ਬੋਰਡ ਕੀਤਾ ਜਾ ਚੁੱਕਿਆ ਯਾਨੀ ਕਿ ਬੰਦੇ ਨੇ ਚਾਹੇ ਕਨੈਕਟ ਪੋਰਟਲ ਦੇ ਉੱਪਰ ਅਪਲਾਈ ਕਰ ਦਿੱਤਾ ਚਾਹੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਦਿੱਤਾ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਪਟਵਾਰੀ ਦੇ ਥਰੂ ਹੁੰਦੇ ਸਰਪੰਚ ਨੰਬਰਦਾਰ ਐਮਸੀ ਤੱਕ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਨਲਾਈਨ ਹੋਣੀ ਹੈ ਤੇ ਇਹਦੇ ਲਈ ਤਕਰੀਬਨ 98% ਪਟਵਾਰੀ ਜਿਹੜੇ ਇਹ ਇਹ ਮੁਲਾਜ਼ਮ ਨੇ ਪਟਵਾਰੀ ਨੰਬਰਦਾਰ ਔਰ ਐਮਸੀ ਸਰਪੰਚ ਉਹ ਆਨਬੋਰਡ ਹੋ ਚੁੱਕੇ ਨੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਪੈਂਡੈਂਸੀ ਹੈ ਇਹ ਜਿਹੜੀ ਸਰਵਿਸ ਡਿਲੀਵਰੀ ਹੈ ਇਹ ਪੂਰੇ ਮੁਲਕ ਦੇ ਵਿੱਚੋਂ ਸਭ ਤੋਂ ਵਧੀਆ ਸਭ ਤੋਂ ਐਫੀਸ਼ੀਐਂਟ ਹੈ ਕਿ ਜਦ ਇੱਕ ਬੰਦੇ ਦੀ ਜਿਹੜੀ ਸਰਵਿਸ ਡਿਲੀਵਰੀ ਹੈ ਉਹ ਬਿਯੋਂਡ ਟਾਈਮ ਲਾਈਨ ਨਹੀਂ ਹੈਗੀ ਇਹਦੇ ਨਾਲ ਅਸੀਂ ਸਾਡਾ ਡਿਪਾਰਟਮੈਂਟ ਹੈ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਉਹਨਾਂ ਮੁਲਾਜ਼ਮਾਂ ਦੇ ਉੱਪਰ ਵੀ ਰਿਵਿਊ ਕਰਦਾ ਹੈ ਜਿਹੜੇ ਕਿ ਸਮੇਂਬੱਧ ਤਰੀਕੇ ਦੇ ਨਾਲ ਬਿਨਾ ਕਿਸੇ ਪੈਂਡੈਂਸੀ ਦੇ ਉਹਨਾਂ ਨੂੰ ਸਰਵਿਸ ਲੋਕਾਂ ਨੂੰ ਦਿੰਦੇ ਨੇ ਇਹਦੇ ਨਾਲ ਨਾਲ ਜਿਹੜੇ ਕੋਈ ਹੈਬਿਚੁਅਲ ਡਿਲੇਅਰਸ ਨੇ ਜਾਣ ਬੁੱਝ ਕੇ ਖਰਾਬ ਕਰਦੇ ਨੇ ਉਹਨਾਂ ਦਾ ਵੀ ਲਿਸਟ ਹੈ ਜਿਹੜੀ ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਕਿਹੜਾ EMPLOYEE ਡਿਲੇ ਕਰਦਾ ਹੈ ਉਹਦਾ ਵੀ ਰਿਵਿਊ ਹੈ ਜਿਹੜਾ ਉਹ ਹੁੰਦਾ ਤੇ ਉਹਨਾਂ ਬਾਰੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰਨ ਦੀ ਡਿਪਟੀ ਕਮਿਸ਼ਨ ਨੂੰ ਹਦਾਇਤ ਜਿਹੜੀ ਅੱਜ ਦੇ ਦਿੱਤੀ ਗਈ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਜਿੰਨੀਆਂ ਤਕਰੀਬਨ 438 ਸਰਵਿਸਿਜ਼ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਦੇ ਰਹੇ ਹਾਂ ਉਹ ਸਭ ਤੋਂ ਐਫੀਸ਼ੀਐਂਟ ਸਭ ਤੋਂ ਵਧੀਆ ਸਭ ਤੋਂ ਸਟ੍ਰੀਮਲਾਈਨਡ ਤੇ ਸਭ ਤੋਂ ਸਮੇਂਬੱਧ ਤਰੀਕੇ ਦੇ ਵਿੱਚ ਸਰਵਿਸਿਜ਼ ਦੇਣ ਵਾਲਾ ਪੰਜਾਬ ਹੈ ਜਿਹੜਾ ਉਹ ਅੱਜ ਸੂਬਾ ਪਹਿਲੇ ਨੰਬਰ ਤੇ ਆ ਚੁੱਕਿਆ ਇਸ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼ ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਈਜ਼ੀ ਜਮ੍ਹਾਂਬੰਦੀ ਈਜ਼ੀ ਰਜਿਸਟਰੀ ਜਿਹੋ ਜੇ ਉਪਰਾਲੇ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਜਾ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਘਰ ਬੈਠਿਆਂ ਨੂੰ ਹਰ ਸਰਵਿਸ ਜਿਹੜੀ ਉਹ ਮਿਲੇ ਸੋ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਵੀ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਇਹਦੇ ਚ ਬਹੁਤ ਵਧੀਆ ਔਰ ਵੱਡਾ ਸਹਿਯੋਗ ਸਾਡੇ ਡਿਪਾਰਟਮੈਂਟ ਦਾ ਜ਼ਿੰਮੇਵਾਰੀ ਹੈ ਇਹ ਡਿਫਟੀ ਕਮਿਸ਼ਨਰਸ ਨੇ ਵੀ ਪੰਜਾਬ ਦੇ ਵਿੱਚ ਇਹਦਾ ਵਧੀਆ ਰੋਲ ਜਿਹੜਾ ਉਹ ਅਦਾ ਕਰ ਰਹੇ ਨੇ ਸੋ ਪੂਰੇ ਪੰਜਾਬ ਨੂੰ ਸਭ ਤੋਂ ਵਧੀਆ ਐਫੀਸ਼ੀਐਂਟ ਸਰਵਿਸਿਜ਼ ਦੇਣ ਲਈ ਮੁਬਾਰਕਬਾਦ ਦਿਨੇਓ ਅਮਨ ਜੀ ਜੋ ਬੇਸਿਕ सर्विसेज है उसमें चेंज ऑफ एड्रेस इसमें सिर्फ पंद्रह परसेंट ही आप लोग कर पाए चार सौ अट्ठाईस लोगों ने अप्लाई किया था इसमें सिर्फ सिक्सटी एट लोगों का तो चेंज ऑफ एड्रेस सबसे बेसिक होता है अगर इसमें देख रहे हो आर्म्स लाइसेंस में ये आप देखिए होम, होम की सर्विस होम की सर्विस देखिए ऐसा है कि होम की सर्विसेज जो है वो क्योंकि सांझ के अंदर के नीचे आती हैं वो एस के अंडर आती हैं हमने डीसी को वो भी बोला है क्योंकि सरकार का एक इन प्रिंसिपल डिसीजन है कि जो वेपन्स है जो आर्म्स है उसको ज्यादा प्रमोशन उसकी ना की जाए सो इस करके वो डिले जो है नए आर्म्स का हो गया या एडिशन ऑफ वेपन्स का हो गया उस वजह से डिले है ये भी जो डिले है ये होम सर्विसेज का, का है बाकी ए टू जेड और किसी डिपार्टमेंट का जो बेसिक ਸਰਵਿਸ ਹੈ ਕਿਸੇ ਵੀ ਡਿਪਾਰਟਮੈਂਟ ਦੀ that is the lowest in the country ਦੋਸਟੇਪ ਡਿਲੀਵਰੀ ਨੂੰ ਤੁਹਾਨੂੰ ਹੋਰ ਸਰਵਿਸ ਦੇਣੀ ਆ ਪਈਆਂ ਪਿਛਲੇ 15-20 ਦਿਨਾਂ ਤੋਂ ਜ਼ਿਆਦਾ ਵਧ ਗਈਆਂ ਨੇ ਕਿਉਂਕਿ ਰੈਵਨਿਊ ਡਿਪਾਰਟਮੈਂਟ ਦੀਆਂ ਆਗੀਆਂ ਤੁਹਾਡੇ ਤੇ ਉਹਦੇ ਨਾਲ ਕੀ ਉਹਨਾਂ ਨੇ ਕੋਈ ਝੋਟ ਪਿਆ ਕਿਸਟ ਬੁਝ ਰੈਵਨਿਊ ਡਿਪਾਰਟਮੈਂਟ ਦਾ ਜਿਹੜਾ ਈਜ਼ੀ ਕੀਤਾ ਹੈਗਾ ਇਹਨਾਂ ਦੇ ਜਮ੍ਹਾਂਬੰਦੀ ਹਾਂ ਜੀ ਤੇ ਨਾਲ ਹੀ ਜਿਹੜਾ ਹੈਗਾ ਪਾਇਲਟ ਪ੍ਰੋਜੈਕਟ ਨਹੀਂ ਦੇਖੋ ਸਾਡਾ ਡਿਪਾਰਟਮੈਂਟ ਹੈ ਜਿਹੜਾ ਮੈਂ ਤੁਹਾਡੀ ਗੱਲ ਸਮਝ ਗਿਆ ਤੁਸੀਂ ਜਿਹੜਾ ਜਮ੍ਹਾਂਬੰਦੀ ਦੀ ਗੱਲ ਕਰਦੇ ਹੋ ਇਹ ਕਈ ਡਿਪਾਰਟਮੈਂਟਸ ਇਹੋ ਜਿਹੇ ਸੀਗੇ ਜਿਹੜੇ ਕਿ ਅਜ ਤੋਂ ਮਹੀਨਾ 2 ਮਹੀਨੇ ਪਹਿਲਾਂ ਜਿਹੜੇ ਕਿ ਆਫਲਾਈਨ ਚੱਲਦੇ ਸੀਗੇ ਜਿਹਦੇ ਵਿੱਚ ਰੈਵਨਿਊ ਦਾ ਹੋ ਗਿਆ ਹੁਣ ਉਹ ਵੀ ਰੈਵਨਿਊ ਈਜ਼ੀ ਜਵਾਬੰਦੀ ਈਜ਼ੀ ਰਜਿਸਟਰੀ ਕਰਕੇ ਅਸੀਂ ਉਹਦਾ ਵੀ ਜਿਹੜਾ ਪ੍ਰੀਵਿਊ ਹੈ ਉਹ ਸਾਡੇ ਡਿਪਾਰਟਮੈਂਟ ਦੇ ਕੋਲੇ ਆ ਜਾਣਾ ਜਿਹਦੇ ਵਿੱਚ ਅਸੀਂ ਉਹਨਾਂ ਦੀ ਉਹਨਾਂ ਉਹ ਉਹਨਾਂ ਦੀ ਡਿਲੀਵਰੀ ਆਫ ਸਰਵਿਸ ਕਿਵੇਂ ਹੈ ਉਹ ਅਸੀਂ ਮੋਨੀਟਰ ਕਰ ਸਕਾਂਗੇ ਇਸੇ ਤਰੀਕੇ ਦੇ ਨਾਲ ਅਸੀਂ ਟਰਾਂਸਪੋਰਟ ਦੀਆਂ ਬਹੁਤ ਸਾਰੀਆਂ ਸਰਵਿਸਿਜ਼ ਨੇ ਜਿਹੜੀਆਂ ਕਿ ਉਹ ਆਪਣੇ ਆਪ ਦੇ ਵਿੱਚ ਇਨ ਸਾਈਲੋ ਅਲੱਗ ਹੀ ਚੱਲਦੀਆਂ ਸੀਗੀਆਂ ਆਫਲਾਈਨ ਹੁੰਦੀਆਂ ਸੀਗੀਆਂ ਇਸ ਕਰਕੇ ਉਹਨਾਂ ਦੀ ਮਾਨਿਟਰਿੰਗ ਨਹੀਂ ਹੁੰਦੀ ਸੀਗੀ ਹੁਣ ਉਹ ਸਰਵਿਸਿਜ਼ ਵੀ ਜਦੋਂ ਸਾਡੇ ਅੰਡਰ ਆ ਜਾਣਗੀਆਂ ਤੇ ਉਹਦੇ ਨਾਲ ਸਾਡਾ ਡਿਪਾਰਟਮੈਂਟ ਹੀ ਮਾਨਿਟਰ ਕਰੂਗਾ ਕਿ ਕਿਹੜੇ ਮਹਿਕਮੇ ਦੇ ਵਿੱਚ ਕਿਹੜੀ ਸਰਵਿਸ ਕਿਹੜੇ ਅਫਸਰ ਜਾਂ ਕਲਰਕ ਕੋਲੇ ਜਾਂ ਸੁਪਰਡੈਂਡ ਕੋਲੇ ਪੈਂਡਿੰਗ ਪਈ ਹੈ ਉਹ ਮਾਨਿਟਰ ਜਦੋਂ ਹੋ ਜੂਗਾ ਤੇ ਉਹਦੀ ਸਰਵਿਸ ਡਿਲੀਵਰੀ ਜਿਹੜੀ ਉਹ ਦਰੁੱਸ ਹੋ ਜੂਗੀ ਸੋ ਮੇਰੇ ਕਹਿੰਦਾ ਮਤਲਬ ਜਦੋਂ ਐਡੀਸ਼ਨਲ ਕੰਮ ਆਊਗਾ ਤੇ ਡਿਪਾਰਟਮੈਂਟ ਦੇ ਉੱਪਰ ਬੋਝ ਤਾਂ ਜ਼ਰੂਰ ਪੈਂਦਾ ਪਰ ਜਦੋਂ ਲੋਕਾਂ ਨੂੰ ਚੰਗੀ ਸਰਵਿਸ ਦੇਣੀ ਹੈ ਜਿਹਦੇ ਲਈ ਅਸੀਂ ਵਚਨਬੱਧ ਹਾਂ ਤੇ ਫਿਰ ਬੋਝ ਹੈ ਜਿਹੜਾ ਉਹ ਵੀ ਚੰਗਾ ਲੱਗਦਾ ਹਮਨ ਨੇ ਕਿਹਾ ਟੋਟਲ ਕਿੰਨੇ ਡਿਪਾਰਟਮੈਂਟ ਹੈ ਜਿੰਨਾ ਜੀਰੋ ਪੋਟੈਂਸੀ ਹੈ ਕੋਈ ਡਿਪਾਰਟਮੈਂਟ ਤਾਂ ਹੈਗਾ ਫਿਰ ਵੀ ਜਿੰਨੇ ਜੀਰੋ ਪੋਟੈਂਸੀ ਹੋਵੇ ਨੇ ডিপਾਰਟਮੈਂਟ ਵਾਈਜ਼ ਸਰਵਿਸ ਵਾਈਜ਼ ਜ਼ਰੂਰ ਹੈ ਜੀ ਸਾਡੇ ਕੋਲ ਡਿਪਟੀ ਕਮਿਸ਼ਨਰ ਵਾਈਜ਼ ਹੈ ਜਿਹੜੀ ਅਸੀਂ ਉਹ ਲੈਨੇ ਆ ਜਿਵੇਂ ਫੋਰ ਐਗਜ਼ਾਮਪਲ ਜੇ ਡਿਪਟੀ ਕਮਿਸ਼ਨ ਦੀ ਗੱਲ ਕਰ ਲਈਏ ਪਠਾਨਕੋਟ ਪੁਆਇੰਟ 06% ਯਾਨੀ ਕਿ 1% ਵੀ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵੀ ਸਰਵਿਸ ਹੈ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਨੇ ਸਿਰਫ ਔਰ ਸਿਰਫ ਜਿਹੜਾ ਥੋੜਾ ਬਹੁਤ ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਜਿਹੜਾ ਥੋੜਾ ਬਹੁਤ ਡਿਲੇ ਹੁੰਦਾ ਹੈ ਉਹ ਸਿਰਫ ਔਰ ਸਿਰਫ ਕਿਉਂਕਿ ਜੋ ਸਰਕਾਰ ਦੀ ਇੱਕ ਪਾਲਿਸੀ ਹੈ ਕਿ ਵੈਪਨਸ ਨੂੰ ਆਰਮਸ ਨੂੰ ਪ੍ਰੋਮੋਟ ਜ਼ਿਆਦਾ ਨਹੀਂ ਕਰਨਾ ਉਹਦੇ ਵਿੱਚ ਇੱਕ ਪੁਲਿਸ ਹੋਮ ਡਿਪਾਰਟਮੈਂਟ ਦੇ ਵਿੱਚ ਡਿਲੇ ਹੁੰਦਾ ਬਾਕੀ ਕਿਸੇ ਡਿਪਾਰਟਮੈਂਟ ਦੇ ਵਿੱਚ ਕੋਈ ਕੋਈ ਸਰਵਿਸ ਡਿਲੀਵਰੀ ਡਿਲੇ ਨਹੀਂ ਹੈ ਕੋਈ ਚਾਰਟ ਸੀਟ ਵਗੈਰਾ ਖੰਡਾ ਕਿਸੇ ਨੇ ਨੋਟਿਸ ਕੀਤਾ ਜਿਹੜੇ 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 ਕਿ ਲੋ ਚਾਰਟ ਜਿਹੜੇ ਕੰਮਚਾਰੀਆਂ ਦਾ ਤੁਸੀਂ ਕਹਿ ਵੀ ਜਿਹੜੇ ਡਿਪਾਰਟਮੈਂਟਸ ਦੇ ਹੈਗੇ ਨੇ ਜਿਨ੍ਹਾਂ ਨੂੰ ਕਹਿ ਵੀ ਕਾਰਵਾਈ ਨੇ ਵੀ ਜਿਹੜੇ ਜਿਹੜੇ ਡਿਲੇ ਹੋ ਰਹੇ ਨੇ ਜਿਹੜੇ ਹੈਬਿਚੁਅਲ ਡਿਲੇਸ ਨੇ ਉਹ ਡਿਪਟੀ ਕਮਿਸ਼ਨਰ ਨੂੰ ਅਸੀਂ ਕਹਿ ਦਿੰਦਾ ਕਿ ਜੇ ਤੁਹਾਨੂੰ ਕੋਈ ਆਪਣੇ ਡਿਪਾਰਟਮੈਂਟ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਲੱਗਦਾ ਤਾਂ ਉਹਦੇ ਉੱਪਰ ਕਾਰਵਾਈ ਕੀਤੀ ਜਾਵੇ ਜਿਹੜੇ ਕੋਈ ਲੱਗਦਾ ਕਿ ਬਹੁਤ ਵਧੀਆ ਕੰਮ ਕਰਦੇ ਨੇ ਜਿਸ ਦਿਨ ਐਪਲੀਕੇਸ਼ਨ ਆਈ ਤੇ ਨਾਲ ਦੀ ਨਾਲ ਹੀ ਉਹਨੂੰ ਕਲੀਅਰ ਕਰ ਦਿੱਤਾ ਤੇ ਉਹਨੂੰ ਰਿਵਾਰਡ ਕੀਤਾ ਜਾਵੇ ਇਹਦਾ ਇਹ ਤਾਂ ਇੱਕ ਵੈਸੀ ਮੈਂ ਸਮਝਦਾ ਕਿ ਚੰਗਾ ਕੰਮ ਕਰਨ ਵਾਲੇ ਨੂੰ ਥਾਪੀ ਤੇ ਮਾੜਾ ਕੰਮ ਕਰਨ ਵਾਲੇ ਨੂੰ ਨੂੰ ਖਿਚਾਈ ਜਿਹੜੀ ਹੋਣੀ ਚਾਹੀਦੀ ਹੈ ਹਮ ਜੀ ਤੁਸੀਂ ਦੱਸਿਓ ਪठानकोट ਦੀ ਸਰਵਿਸ ਸਭ ਤੋਂ ਵਧੀਆ ਰਹੀ ਹੈ ਮਾੜੀ ਕਾਰਗੁਜ਼ਾਰੀ ਦਾ ਨਹੀਂ ਮਾੜੀ ਕਾਰਗੁਜ਼ਾਰੀ ਐਸਾ ਝ ਕਿਸੇ ਦੀ ਨਹੀਂ ਰਹੀ ਜਿਵੇਂ ਹੁਣ ਜਦੋਂ ਤੁਹਾਨੂੰ ਮੈਂ ਕਹਿ ਰਿਹਾ ਵੀ ਫਤੇਗੜ ਸਾਹਿਬ ਪੁਆਇੰਟ 21 ਹੈ ਥੈਟ ਮੀਨਸ ਇੱਕ ਬੰਦੇ ਦਾ ਕੰਮ ਉੱਥੇ ਵੀ ਬਿਯੋਂਡ ਟਾਈਮ ਲਾਈਨ ਹੀ ਹੈ ਪੂਰੇ ਪੰਜਾਬ ਦੀ ਐਵਰੇਜ ਉਹ 0.12% ਹੈ ਸਭ ਤੋਂ ਸਾਰੇ ਮੁਲਕ ਤੋਂ ਘੱਟ ਯਾਨੀ ਕਿ ਜੇ ਮੈਂ ਦੁਬਾਰਾ ਦੱਸ ਰਿਹਾ ਵੀ ਜੇ ਜਿਹੜਾ ਤੁਸੀਂ ਸਭ ਤੋਂ ਮਾੜੀ ਕਹਿ ਰਹੇ ਹੋ ਜੇ ਉੱਥੇ ਵੀ 100 ਬੰਦੇ ਨੇ ਅਪਲਾਈ ਕੀਤਾ ਤਾਂ ਉੱਥੇ ਵੀ 0.21 ਹੈ ਯਾਨੀ ਕਿ ਇੱਕ ਬੰਦੇ ਦਾ ਕੰਮ ਉੱਥੇ ਵੀ ਡਿਲੇ ਨਹੀਂ ਹੈਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਹ ਜੀ ਸਰਵਿਸ ਐਫੀਸ਼ੀਐਂਟ ਸਰਵਿਸ ਡਿਲੀਵਰੀ ਹੈ ਜਿਹੜੀ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ ਔਰ ਪਿਛਲੇ ਸਾਲ ਸਾਨੂੰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਲਈ ਰਿਵਾਰਡ ਵੀ ਕੀਤਾ ਸੀਗਾ ਪੰਜਾਬ ਸਰਕਾਰ ਨੂੰ ਰਿਕੋਗਨਾਈਜ਼ ਕੀਤਾ ਸੀ ਸੇਵਾ ਕੇਂਦਰਾਂ 'ਚ ਕੰਮ ਕਰਮ ਲਈ ਲੋਕਾਂ ਨੂੰ ਬਹੁਤ ਭੀੜ ਲੱਗਦੀ ਹੈ ਇਹ ਚੀਜ਼ ਅਕਸਰ ਦੇਖਦੇ ਹਾਂ ਕਿ ਸੇਵਾ ਕੇਂਦਰ 'ਚ ਬਹੁਤ ਭੀੜ ਹੈ ਇਸ ਨੂੰ ਲੈ ਕੇ ਵੀ ਕੋਈ ਘਟਾਉਣ ਨੂੰ ਕੋਈ ਪਲੈਨਿੰਗ ਕੀਤੀ ਜਾ ਰਹੀ ਨਹੀਂ ਉਹਦੇ ਉਹਦੇ ਵਿੱਚ ਕੁਝ ਜਿੱਥੇ ਕਿਤੇ ਬੀਸੀਸ ਰਿਪੋਰਟ ਮੰਗੇ ਜਿੱਥੇ ਕਿਤੇ ਕੋਈ ਸੇਵਾ ਕੇਂਦਰ ਵਧਾਉਣ ਦੀ ਜ਼ਰੂਰਤ ਹੈ ਕਈ ਕਿਸੇ ਸੇਵਾ ਕੇਂਦਰ 'ਚ ਕੋਈ ਕਾਊਂਟਰ ਵਧਾਉਣ ਦੀ ਜ਼ਰੂਰਤ ਹੈ ਇਹ ਤਾਂ ਜਿਵੇਂ ਜਿਵੇਂ ਕੰਮ ਆਨਲਾਈਨ ਹੋਈ ਜਾਊਗਾ ਉਵੇਂ ਕੰਮ ਤਾਂ ਵਧਣਾ ਹੀ ਹੈ ਜਿਵੇਂ ਅਸੀਂ ਤੋਂ ਪਹਿਲਾਂ ਆਪਾਂ ਗੱਲ ਕਰਕੇ ਹਟਿਆ ਰੈਵਨਿਊ ਦੀ ਗੱਲ ਕਰਕੇ ਹਟਿਆ ਇਹ ਟਰਾਂਸਪੋਰਟ ਦੀ ਗੱਲ ਕਰਕੇ ਹਟਿਆ ਜਦੋਂ ਐਡੀਸ਼ਨਲ ਮਹਿਕਮਿਆਂ ਦਾ ਕੰਮ ਸੇਵਾ ਕੇਂਦਰਾਂ ਦੇ ਵਿੱਚ ਆਊਗਾ ਤੇ ਰਸਤਾ ਵਧਣਾ ਹੀ ਹੈ ਨਾ ਉਹਦੇ ਲਈ ਜੇ ਸੇਵਾ ਕੇਂਦਰ ਵਧਾਉਣ ਦੀ ਮੁਲਾਜ਼ਮ ਵਧਾਉਣ ਦੀ ਇਨਫਰਾਸਟ੍ਰਕਚਰ ਵਧਾਉਣ ਦੀ ਜੋ ਵੀ ਲੋਡ ਪਊਗੀ ਉਹ ਕਰਾਂਗੇ ਪਰ ਸੇਵਾ ਕੇਂਦਰ ਦੇ ਫਿੰਗਰਪ੍ਰਿੰਟ ਮਿਟ ਜਾਂਦੇ ਬਜ਼ੁਰਗਾਂ ਦੇ ਫਿੰਗਰਪ੍ਰਿੰਟ ਜਿਹੜੇ ਹੈਗੇ ਆ ਉਹ ਮਿਟ ਜਾਂਦੇ ਨੇ ਬਹੁਤ ساری ਪ੍ਰੋਬਲਮਾਂ ਆਉਂਦੀਆਂ ਕਿਉਂਕਿ ਉਹਨਾਂ ਦੇ ਫਿੰਗਰਪ੍ਰਿੰਟ ਕਿੱ데 ਹੈਗੇ ਆ ਉਹ ਨਹੀਂ ਜਿਹੜੀ ਮਸ਼ੀਨ ਜਲੀ ਚੱਕਦੀ ਉੱਥੇ ਉਹਦੇ ਬਾਰੇ ਕੀ ਨਹੀਂ ਉਹਦੇ ਚ ਦੇਖੋ ਇਸ ਤਰ੍ਹਾਂ ਕਿ ਫਿੰਗਰਪ੍ਰਿੰਟ ਹੈ ਜਿਹੜਾ ਉਹਦੀ ਰਿਕੁਆਇਰਮੈਂਟ ਹੁੰਦੀ ਹੈ ਜੇ ਫਿੰਗਰਪ੍ਰਿੰਟ ਨਹੀਂ ਹੈਗਾ ਤਾਂ ਆਈਦਰ ਇਹਦੇ ਜਿਹੜਾ ਉਹਦੇ ਨਾਲ ਕੰਮ ਚੱਲ ਸਕਦਾ ਜੇ ਇਹ ਇਹ ਸਾਡੇ ਸੇਵਾ ਕੇਂਦਰਾਂ ਚ ਪ੍ਰੋਬਲਮ ਨਹੀਂ ਆਉਂਦੀ ਹੈਗੀ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਿੱਥੇ ਰਾਸ਼ਨ ਦੀ ਡਿਸਟ੍ਰਿਬਿਊਸ਼ਨ ਹੁੰਦੀ ਹੈ ਉੱਥੇ ਇੱਕ ਦੋ ਵਾਰੀ ਸੁਣਨ ਨੂੰ ਮਿਲੀ ਹੈ ਉਹਦੇ ਵਿੱਚ ਜੇ ਉਹਦੇ ਉਹਦੇ ਵਿੱਚ ਵੀ ਕਾਨੂੰਨ ਹੈ ਜਿਹੜਾ ਉਹ ਇਹ ਬਣਾਇਆ ਹੋਇਆ ਹੈ ਅਸੀਂ ਕਿ ਜੇ ਕਿਤੇ ਇਹ ਜੀ ਕਿਸੇ ਬਜ਼ੁਰਗ ਨੂੰ ਪ੍ਰੋਬਲਮ ਆਉਂਦੀ ਹੈ ਤੇ ਉਹ ਜਿਹੜਾ ਉਹਨਾਂ ਦਾ ਲੋਕਲ ਇਨਸਪੈਕਟਰੀਆ ਐਫ ਐਸਓ ਫੂਡ ਐਂਡ ਸਪਲਾਈਜ਼ ਡਿਪਾਰਟਮੈਂਟ ਦੇ ਹੈਗੇ ਉਹ ਇੱਕ ਵਾਰੀ ਉਹਨਾਂ ਨੂੰ ਸਰਟੀਫਾਈ ਜਿਹੜਾ ਸਰਟੀਫਾਈ ਕਰਕੇ ਦੇ ਦੇਣਗੇ ਉਹਨਾਂ ਨੂੰ ਬਿਨਾ ਥਾਂ ਮੈਂਪਰੇਸ਼ਨ ਤੋਂ ਮਿਲਣਾ ਸ਼ੁਰੂ ਹੋ ਜਾਊਗਾ ਸੋ ਪ੍ਰੋਸੈਸ ਹਰੇਕ ਚੀਜ਼ ਇਨ ਪਲੇਸ ਹੈ ਅਦਰ ਦੈਨ ਦਿਸ ਵਿਰ ਆਰ ਟੂ ਇਸ਼ੂਸ ਯੂ ਚਾਹ ਟੂ ਆਸਕ ਕਿ ਆਪ ਦਾ ਗੜਛਾ ਕਰਨਾਂ ਉਪਰ ਜਿਹੜਾ ਹਾਈਵੇ ਹੈਗਾ ਉਹਦੇ ਤੋਂ ਸਾਰਾ 8 ਕਿਲੋਮੀਟਰ ਤੱਕ ਐਸ ਹੈ ਜਿਹੜਾ ਕਾਰ ਸੇਵਾ ਵਾਲਿਆਂ ਬਿਕੋਜ਼ देयर वाज नीड ਫॉर ਅ ਰੋਡ ਬਟ ਹੁਣ ਤੇ ਕੇਸ ਸਿਸਟ ਹੋਇਆ ਕਾਰ ਸੇਵਾ ਵਾਲਿਆਂ ਤੇ ਵੀ ਤੇ ਲੋਕ ਆਪਣੇ ਆਪ ਸੜਕਾਂ ਬਣਾ ਰਹੇ ਆ ਇਹ ਗਵਰਨਮੈਂਟ ਦੇ ਪਾਸੇ ਤੇ ਨਿਗਲੈਕਟ ਹੈ ਜਾਂ ਕੁਝ ਹੋਰ ਇਸ਼ੂ ਹੈ ਨੀ ਤਾਂ ਮੈਨੂੰ ਤੁਹਾਡੇ ਤੋਂ ਹੁਣੇ ਪਤਾ ਲੱਗ ਰਿਹਾ ਜੀ ਮੈਨੂੰ ਲੈਟ ਮੀ ਚੈੱਕ ਇਟ ਆਪ ਵਿਦ ਪੀਡਬਲਯੂਡੀ ਮੇਰੇ ਧਿਆਨ ਦੇ ਵਿੱਚ ਨਹੀਂ ਹੈ ਸੈਕੰਡਲੀ ਸਰ ਕਿਉਂਕਿ ਉਹ ਦੇਖਿਆ ਵੀ ਸੋਸ਼ਲ ਮੀਡੀਆ ਇਨਫਲੂਐਂਸਰਸ ਆਰ ਅੰਡਰ ਥ੍ਰੈਟ ਇਨ ਪੰਜਾਬ ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਇੱਕ ਲੜਕੀ ਹੈ ਉਹਨੇ ਆਪਣਾ ਅਕਾਊਂਟ ਸੋਸ਼ਲ ਮੀਡੀਆ ਹੀ ਡਿਲੀਟ ਕਰਤਾ ਸੋ ਚਾਹੇ ਕੋਈ ਚਲੀਮੈਂਟਸ ਨੂੰ ਥ्रेट ਕਰ ਰਹੇ ਤੁਹਾਨੂੰ ਲੱਗਦਾ ਕਿ ਇਹ ਦੇ ਆਨ ਫੀਅਰ ਸਰਕਸਸ ਨਹੀਂ ਦੇਖੋ ਇਸ ਤਰ੍ਹਾਂ ਕਿ ਇਫ ਐਨੀਬਾਡੀ ਇਜ਼ ਅੰਡਰ ਫੀਅਰ অর ਥ्रेट फॉर दैट ਦੇ ਡੋਨਟ ਨੀਡ ਟੂ ਬੀ ਨੀਡ ਟੂ ਫੀਅਰ ਫॉर दैट ਪੰਜਾਬ ਪੁਲਿਸ অর ਪੰਜਾਬ ਨੂੰ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਕਿ ਕਿਸੇ ਵੀ ਇਹ ਜਿਹੜੇ ਕੋਈ ਸੈਲਫ ਸਟਾਈਲਡ ਵਿਜੀਲੈਂਟ ਬਣੇ ਹੋਏ ਨੇ ਠੇਕੇਦਾਰ ਬਣੇ ਹੋਏ ਨੇ ਸਮਾਜ ਦੇ ਉਹਨਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਲਿਹਾਜ਼ ਨਹੀਂ ਕੀਤੀ ਜਾਊਗੀ ਜੇ ਕੋਈ ਇਹ ਜੀ ਗੱਲ ਕਿਸੇ ਦੇ ਵੀ ਧਿਆਨ ਦੇ ਵਿੱਚ ਆਉਂਦੀ ਹੈ ਤੁਸੀਂ ਪੁਲਿਸ ਦੇ ਧਿਆਨ ਦੇ ਵਿੱਚ ਲੈ ਕੇ ਆਓ ਔਰ ਉਹਨੂੰ ਸਖਤੀ ਨਾਲ ਪੁਲਿਸ ਸਰਕਾਰ ਨੇ ਜਿੱਠੀ ਜੀ ਇਹ ਜੀ ਅਹਾਂ ਜੀ ਦਰਬਾਰ ਸਾਹਿਬ ਹੈ ਗਰੰਟੀ ਜਿਹੜੇ ਨੇ ਕਿ ਦੱਸ ਫੋਰਸ ਕਰ ਰਹੇ ਨੇ ਜਿਹੜਾ ਇਹ ਰਾਕਿਊਸ ਹੈ ਉਹ ਕਦੇ ਕੀਤਾ ਹੋਊ ਉਹ ਜਿੱਦਾ ਹੀ ਹੋਣਾ ਚਾਹੀਦਾ ਇਹਨਾਂ ਦੇ ਨਾਲ ਜਿਹੜਾ ਮਰਡਰ ਹੋਇਆ ਵਹਿੰਡਰ ਦੇ ਵਿੱਚ ਨੇ ਕੀ ਕਰ ਰਹੇ ਨੇ ਉਹ ਜਿਹੜਾ ਪਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਮਰਡਰ ਹੋਇਆ ਉਸ ਨੂੰ ਉਹ ਸਪੋਰਟ ਕਰ ਰਹੇ ਨੇ ਕੌਣ ਕਰ ਰਹੇ ਨੇ ਜਿਹੜਾ ਦਰਬਾਰ ਸਾਹਿਬ ਦੇ ਹੈਕਟਰ ਨੇ ਨਹੀਂ ਮੈਂ ਤਾਂ ਨਹੀਂ ਦੇਖੋ ਜੀ ਇਸ ਚੀਜ਼ ਗੱਲ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਇਹ ਤਾਂ ਜੇ ਹਰ ਕੋਈ ਆਪ ਕਾਨੂੰਨ ਆਪ ਦੇ ਹੱਥ ਦੇ ਵਿੱਚ ਲੈਣ ਲੱਗ ਗਿਆ ਤੇ ਫਿਰ ਤਾਂ ਅਨਾਰਕੀ ਫੈਲ ਜੂਗੀ ਆਈ ਆਈ ਡੋਨਟ ਥਿੰਕ ਕਿ ਕਿਸੇ ਵੀ ਰਿਸਪਾਂਸਿਬਲ ਸੀਟ ਦੇ ਉੱਪਰ ਬੈਠੇ ਹੋਏ ਕਿਸੇ ਵੀ ਸਤਕਾਰੀ ਉਚਾਏ ਉਹ ਕਿਸੇ ਧਰਮ ਮਜ਼ਬ ਫਿਰਕੇ ਨਾਲ ਨੂੰ ਬਿਲੋਂਗ ਕਰਦੇ ਨੇ ਪਰ ਜੇ ਉਹ ਕਿਸੇ ਰਿਸਪਾਂਸਿਬਲ ਥਾਂ ਦੇ ਉੱਪਰ ਪਲੇਸ ਨੇ ਤਾਂ ਇਹ ਜੀ ਗੱਲ ਜਿਹੜੀ ਮੈਂ ਸਮਝਦਾ ਕਿ ਨਹੀਂ ਕਰਨੀ ਚਾਹੀਦੀ ਹਾਂ ਜੇ ਕਿਸੇ ਦੀਆਂ ਕੋਈ ਧਾਰਮਿਕ ਭਾਵਨਾਵਾਂ ਹੱਟ ਹੁੰਦੀਆਂ ਨੇ ਕੋਈ ਹੋਰ ਹੁੰਦਾ ਤਾਂ ਉਹਦੇ ਲਈ ਲਾਅ ਹੈ ਜਿਹੜਾ ਉਹ ਵੈਲ ਇਨ ਪਲੇਸ ਹੈ ਉਹਦੇ ਮੁਤਾਬਕ ਸਰਕਾਰ ਔਰ ਪੁਲਿਸ ਕਰ ਵੀ ਕਰੂਗੀ ਹਾਂ ਤੁਹਾਨੂੰ ਲੱਗਦਾ ਗੈਰਕਾਨੂੰਨੀ ਗਿਆ ਹੈ ਕਿ ਇਹ ਸੋਸ਼ਲ ਮੀਡੀਆ ਜਿਹੜੀ ਆਰਈਐਨ ਕੰਸਲ ਦੁਆਰਾ ਉਸ ਨੂੰ ਕੰਟਰੋਲ ਕਰਨ ਦੀ ਬੇਹਦ ਜ਼ਰੂਰਤ ਹੈ ਕਿ ਉਸ ਤੇ ਕੋਈ ਨਹੀਂ ਡੈਫੀਨਿਟਲੀ ਕੰਟਰੋਲ ਕਰਨਾ ਚਾਹੀਦਾ ਪਰ ਉਹ ਮੈਂ ਸਮਝਦਾ ਕਿ ਜਿਹੜਾ ਇਹ ਮੀਡੀਆ ਦਾ ਦਾ ਡੋਮੇਨ ਹੈ ਇਹ ਮੋਰਲੈਸ दैट इज ਕੰਟਰੋਲਡ ਬਾਈ ਦ ਸੈਂਟਰਲ ਐਕਟ ਉਹਦਾ ਗਵਰਨਮੈਂਟ ਆਫ ਇੰਡੀਆ ਨੂੰ ਹੀ ਉਹਦੇ ਉੱਪਰ ਕੰਮ ਜੜਾ ਕਰਨਾ ਚਾਹੀਦਾ ਪਰ ਫਿਰ ਵੀ ਇਹ ਦੇਖੋ ਇਹ ਨਹੀਂ ਹੈ ਕਿ ਇਕੱਲਾ ਕਾਨੂੰਨ ਕੰਟਰੋਲ ਕਰੇ ਮੈਂ ਸਮਝਦਾ ਕਿ ਇੱਕ ਸੈਲਫ ਰਿਸਟ੍ਰੇਂਟ ਵੀ ਹਰ ਸਿਟੀਜ਼ਨ ਨੂੰ ਆਪ ਦੇ ਉੱਪਰ ਚਾਹੀਦਾ ਹੈ ਕੁਝ ਵੀ ਪੋਸਟ ਕਰੀ ਚੱਲੋ ਤੁਸੀਂ ਜਸਟ ਫॉर ਲਾਈਕਸ ਥੈਟ ਇਜ਼ ਆਲਸੋ ਨਾਟ ਐਕਸੈਪਟੇਬਲ ਉਹ ਵੀ ਜਾਇਜ਼ ਨਹੀਂ ਹੈ ਸੋ ਇਨਾਂ ਕ ਡੀਸੈਂਸੀ ਤਾਂ ਹਰ ਕਿਸੇ ਨੂੰ ਚਾਹੀਦੀ ਵੀ ਹੈ ਪਰ ਜੇ ਕੋਈ ਉਸ ਡੀਸੈਂਸੀ ਨੂੰ ਕਰਾਸ ਵੀ ਕਰਦਾ ਹੈ ਬਟ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਕੋਈ ਬੰਦਾ ਕਾਨੂੰਨ ਉਹਦੇ ਹੱਥ ਚ ਲਵੇ ਮਨ ਜੀ ਵਿਕ੍ਰਮ ਸਿੰਘ ਮਜੀਠੀਆ ਨੇ ਕੁਝ ਫੋਟੋਜ਼ ਜੁਨੇ ਤੁਹਾਡੇ ਗਵਰਨਰ ਕੋਲੀ ਨੇ ਮਤਲਬ ਜੋ ਤੁਹਾਨੂੰ ਦੀਆਂ ਸ਼ੇਅਰ ਕੀਤੀਆਂ ਨੇ ਤੇ ਕਹਿੰਦੇ ਕਿ ਆਪਰਚਨਲ ਫੋਟੋਜ਼ ਨੇ ਕਹਿੰਦੇ ਕਿ ਕੋ ਦੇਣਾ ਜੇ ਡਿਜ਼ਾਈਨ ਕਰਨਾ ਚਾਹੀਦਾ ਹੈ ਮਾਮਲਾ ਨੇ ਉਹਦੇ ਬਾਰੇ ਤਾਂ ਡਾਕਟਰ ਅਵਜੋਤ ਨੇ ਕੱਲ ਨਾਲ ਦੀ ਨਾਲ ਹੀ ਪੋਜ਼ਿਟਿਵ ਪਾ ਦਿੱਤੀ ਸੀਗੀ ਤੁਸੀਂ ਉਹ ਵੀ ਮੈਂਸ਼ਨ ਕਰੋ ਜਿਹੜੀ ਚ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ ਉਹਦੇ ਬਾਰੇ ਮੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਹੈਗੀ ਐਫ ਆਈ ਆਰ ਅੱਜ ਡਾਕਟਰ ਲਵਜੋਤ ਕਰ ਰਹੇ ਹੈ ਮਾਨਾਣੀ ਦਾ ਕੇਸ ਵੀ ਕਰ ਰਹੇ ਹੈ ਟਾਈਮ ਦੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਮੇਜ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਕੀਤਾ ਨੇ ਡੈਫੀਨਿਟਲੀ ਜੀ ਮੈਂ ਸਮਝਦਾ ਕਿ ਰਾਜਨੀਤੀ ਇੰਨੇ ਉੱਚੇ ਇੰਨੇ ਹਲਕੇ ਲੈਵਲ ਤੱਕ

छेड़छाड़ करके उसके डाला जा रहा है ये पार्टी की छवि को इससे कैसे धक्का लगेगा जी ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे अब जिस तरह उन्होंने पीटी किया कि क्या कि पहला दो पहला दो बड़े लीडर वाली पार्टी पे हुन आ तीसरा लीडर जेड़ा है वो भी इस तरह कीयां उजिया बोल लगा साहब बारे उनका की बिचारा जी मेरे कहने का मतलब ही है ਕਿ ਚਾਹੇ ਅਸੀਂ ਲੋਕ ਆ ਚਾਹੇ ਤੁਸੀਂ ਲੋਕ ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ ਤੇ ਇਹ ਜੀਆਂ ਖਬਰਾਂ ਜਾਂ ਫੋਟੋ ਉਹਨਾਂ ਨੂੰ ਹਰ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਹੀ ਕਿਉਂ ਵਧੀਆਂ ਨੇ ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ ਇੰਨੀ ਵੈਰੀ ਸੌਰੀ ਸਟੇਟ ਆਫ ਅਫੇਅਰਸ ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟਿਕਲ ਲੀਡਰਸ ਨੇ ਜਿਹੜੇ ਕੁਝ ਕੋ ਚੰਦ ਕੀ ਨੇ ਦੋ ਚਾਰ ਨੇ ਉਂਗਲਾ ਤੇ ਗਿੱਲੋ ਸੀ ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ ਟਾਈਮਿੰਗ ਵੀ ਚਰਚਾ ਦਾ ਵਿਸ਼ਾ ਇਲੈਕਸ਼ਨ ਦੇ ਦੌਰਾਨ ਇਹ ਸਭ ਇਹ ਤਾਂ ਮੈਂ ਤਾਂ ਬੁੱਲ ਗਿਆ ਆਪਕੋ ਕਿ ਇਹ ਸਿਰਫ ਔਰ ਸਿਰਫ ਇਲੈਕਸ਼ਨ ਮੇ ਕਿਉਂ ਨਿਕਲ ਕੇ ਆਤਾ ਹੈ ਔਰ ਉਹ ਵੀ ਜੋ ਅਰਵਜੋਤ ਨੇ ਖੁਦ ਬੋਲ ਦਿਆ कि एक्स वाइफ के साथ जो प्राइवेट पिक्चर्स है वो मॉर्फिंग करके दे दे ये कोई कोई अब ये लोग लोगों के बेडरूम तक भी घुसेंगे